ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਜੇਕਰ ਅੱਜ ਸ਼ਾਮ ਨੂੰ ਤੁਸੀਂ ਇੱਕ ਪੌੜੀ japji sahib ਦੀ ਬੋਲ ਲੈਂਦੇ ਹੋ ਤਾਂ ਤੁਹਾਡੀ ਕਿਸਮਤ ਬਦਲ ਜਾਵੇਗੀ। ਤੁਸੀਂ ਕਰੋੜਾਂ ਕਮਾਉਣ ਲੱਗ ਜਾਓਗੇ, ਭਾਵ ਕਿ ਤੁਹਾਡੀ ਜ਼ਿੰਦਗੀ ਵਿੱਚ ਸੁੱਖ, ਸ਼ਾਂਤੀ ਤੇ ਖੁਸ਼ਹਾਲੀ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਅੱਜ ਰਾਤ ਸੌਣ ਤੋਂ ਪਹਿਲਾਂ japji sahib ਦੀ ਪੌੜੀ ਦਾ ਪਾਠ ਜ਼ਰੂਰ ਕਰ ਲਓ। ਫਿਰ ਅੱਜ ਦੀ ਵੀਡੀਓ ਵਿੱਚ ਇਸੇ ਹੀ ਵਿਸ਼ੇ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਵਾਲੇ ਹਾਂ। ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਜਦੋਂ ਅਸੀਂ ਅੱਧੀ ਤੇ ਅਧੂਰੀ ਗੱਲ ਸੁਣਦੇ ਹਾਂ ਤਾਂ ਫਿਰ ਪੂਰੀ ਗੱਲ ਦੀ ਸਮਝ ਨਹੀਂ ਆਉਂਦੀ। ਇਸ ਲਈ ਸਾਧ ਸੰਗਤ ਜੀ, ਮਹਾਂਪੁਰਖ ਸਮਝਾਉਂਦੇ ਹਨ ਕਿ ਭਾਈ ਸਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਦੁੱਖ ਤਕਲੀਫਾਂ ਹਨ। ਦੁਨੀਆ ਦੇ ਉੱਤੇ ਤਾਂ ਕੋਈ ਵੀ ਐਸਾ ਇਨਸਾਨ ਨਹੀਂ ਹੈ ਜਿਸ ਦੀ ਜ਼ਿੰਦਗੀ ਵਿੱਚ ਦੁੱਖ ਨਾ ਹੋਵੇ, ਤੇ ਬਸ ਫਰਕ ਇੰਨਾ ਹੈ ਕਿ ਜੋ ਮਨੁੱਖ ਗੁਰੂ ਦੇ ਨਾਲ, gurbani ਦੇ ਨਾਲ ਜੁੜੇ ਹੋਏ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਜਦੋਂ ਦੁੱਖ ਆਉਂਦੇ ਹਨ ਤਾਂ ਉਹ ਹਿੰਮਤ ਨਹੀਂ ਹਾਰਦੇ। ਉਹ ਆਪਣੇ ਦੁੱਖਾਂ ਦੇ ਨਾਲ ਲੜਦੇ ਹਨ, ਪਰੇਸ਼ਾਨੀ ਨਾਲ ਲੜਦੇ ਹਨ, ਉਹਨਾਂ ਦੇ ਵਿੱਚੋਂ ਬਾਹਰ ਆਉਣ ਦੀ ਕੋਸ਼ਿਸ਼ ਕਰਦੇ ਹਨ, ਕਿਉਂਕਿ ਉਹਨਾਂ ਦੇ ਸਿਰ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਹਮੇਸ਼ਾ ਬਣਿਆ ਹੁੰਦਾ ਹੈ। ਸਾਡੀ ਹਰ ਮੁਸੀਬਤ, ਹਰ ਸਮੱਸਿਆ ਦਾ ਇੱਕੋ ਹੱਲ ਹੈ, ਉਹ ਹੈ ਜੀ gurbani। ਤੇ ਅੱਜ ਅਸੀਂ ਇਸ ਪੌੜੀ ਦੇ ਬਾਰੇ ਗੱਲ ਕਰਨੀ ਹੈ, ਜਿਸ ਪੌੜੀ ਦਾ ਜਾਪ ਜੇਕਰ ਸਾਰੇ ਦਿਨ ਵਿੱਚ ਇੱਕ ਵਾਰ ਵੀ ਕੀਤਾ ਜਾਵੇ ਤਾਂ ਘਰ ਦੀਆਂ ਸਮੱਸਿਆਵਾਂ ਦਾ ਹੱਲ ਹੋ ਜਾਵੇਗਾ, ਸਾਰੀਆਂ ਹੀ ਪਰੇਸ਼ਾਨੀਆਂ ਹਮੇਸ਼ਾ ਲਈ ਖਤਮ ਹੋ ਜਾਣਗੀਆਂ। ਚਾਹੇ ਸਾਡੇ ਕੰਮ ਦੇ ਵਿੱਚ ਰੁਕਾਵਟ ਆ ਰਹੀ ਹੈ ਤਾਂ ਸਾਰੀਆਂ ਇੱਛਾਵਾਂ, ਮਨੋਕਾਮਨਾ ਇਸ ਪੌੜੀ ਦੇ ਜਾਪ ਨਾਲ ਪੂਰੀਆਂ ਹੋ ਜਾਣਗੀਆਂ। ਸੋ ਵੀਡੀਓ ਦੇ ਵਿਚਾਰ ਬਾਰੇ ਗੱਲ ਕਰਦੇ ਹਾਂ। ਸਾਧ ਸੰਗਤ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਨ, ਉਹਨਾਂ ਨੇ ਅਨੇਕਾਂ ਹੀ ਕੌਤਕ ਕੀਤੇ ਸਨ, ਅਨੇਕਾਂ ਹੀ ਸੰਗਤਾਂ ਉਹਨਾਂ ਦੇ ਕੋਲ ਆਇਆ ਕਰਦੀਆਂ ਸਨ। ਸਾਧ ਸੰਗਤ ਜੀ, ਅਨੰਦਪੁਰ ਦਾ ਇਤਿਹਾਸ ਤਾਂ ਆਪਾਂ ਸਾਰੇ ਜਾਣਦੇ ਹਾਂ। ਜਦੋਂ baba deep singh ji ਉਹਨਾਂ ਦੇ ਕੋਲ ਰਹਿੰਦੇ ਸਨ ਤੇ baba deep singh ji japji sahib ਦਾ ਪਾਠ ਅਨੇਕਾਂ ਵਾਰ ਹੀ ਕਰ ਦਿੰਦੇ ਸਨ ਤੇ ਸੇਵਾ ਵੀ ਕਰਦੇ ਸਨ। ਜੋ ਵੀ ਉਹਨਾਂ ਨੂੰ ਕੋਈ ਕੰਮ ਮਿਲਦਾ, ਉਹ ਸੇਵਾ ਸਮਝ ਕੇ ਬਸ ਕਰੀ ਜਾਂਦੇ ਸਨ। ਤੇ ਸਾਧ ਸੰਗਤ ਜੀ, ਕਦੇ-ਕਦੇ ਉਹਨਾਂ ਨੂੰ ਸੰਗਤ ਪੁੱਛਦੀ ਕਿ ਬਾਬਾ ਜੀ ਸੇਵਾ ਬੜੀ ਕਰਦੇ ਹੋ। ਬਾਬਾ ਜੀ ਉਹਨਾਂ ਨੂੰ ਕਹਿ ਦਿੰਦੇ, ਮੈਂ ਕਰਨ ਵਾਲਾ ਨਹੀਂ ਹਾਂ, ਮੇਰੇ ਕੋਲੋਂ ਤਾਂ ਗੁਰੂ ਕਰਵਾ ਰਹੇ ਹਨ, ਮੈਂ ਕੌਣ ਹੁੰਦਾ ਹਾਂ ਸੇਵਾ ਕਰਨ ਵਾਲਾ, ਇਹ ਤਾਂ ਮੇਰੇ ਕੋਲੋਂ ਪਰਮਾਤਮਾ ਜੀ ਆਪ ਕਰਵਾਉਂਦੇ ਹਨ। ਸਾਧ ਸੰਗਤ ਜੀ, ਬਾਬਾ ਜੀ ਅਨੇਕਾਂ ਵਾਰ ਹੀ japji sahib ਦੀ ਪੌੜੀ ਦਾ ਜਾਪ ਕੀਤਾ ਤੇ ਉਹਨਾਂ ਨੂੰ ਮਾਣ ਵੀ ਮਿਲਿਆ ਹੈ। ਪਰ ਸਾਧ ਸੰਗਤ ਜੀ, ਅੱਜ ਵੀ ਉਹੀ ਪਾਠ ਹੈ japji sahib ਦਾ।
ਅੱਜ ਵੀ ਉਹੀ japji sahib ਦਾ ਪਾਠ ਹੈ, ਪਰ ਅਸੀਂ ਕੀ ਕਰਦੇ ਹਾਂ ਕਿ ਸਾਨੂੰ ਭਰੋਸਾ ਰੱਖ ਕੇ ਗੁਰੂ ਦਾ ਉਪਦੇਸ਼ ਹੀ ਅਸੀਂ ਸੁਣਦੇ ਨਹੀਂ। ਗੁਰੂ ਦੀ ਬਾਣੀ japji sahib ਦੀ ਬਾਣੀ ਅਸੀਂ ਨਹੀਂ ਪੜ੍ਹਦੇ। japji sahib ਅੱਜ ਵੀ ਉਹੀ ਹੈ ਸਾਧ ਸੰਗਤ ਜੀ। ਦਿੱਲੀ ਦੇ ਵਿੱਚ 3 ਸਿੰਘਾਂ ਨੇ ਸ਼ਹਾਦਤ ਦਿੱਤੀ japji sahib ਪੜ੍ਹ ਕੇ। ਇਹ ਅੱਜ ਵੀ japji sahib ਉਹੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ਼ਨਾਨ ਕਰਕੇ ਜਦੋਂ japji sahib ਦਾ ਪਾਠ ਕੀਤਾ, ਸ੍ਰੀ ਸੀਸਗੰਜ ਸਾਹਿਬ ਗੁਰਦੁਆਰਾ ਜਿੱਥੇ ਬਣਿਆ ਹੋਇਆ ਹੈ ਉਹਦੇ ਸਾਹਮਣੇ ਯਾਦਗਾਰ ਬਣੀ ਹੈ ਚਾਂਦਨੀ ਚੌਂਕ। ਸਾਧ ਸੰਗਤ ਜੀ, japji sahib ਇਹ ਉਹੀ ਹੈ। ਸਾਧ ਸੰਗਤ ਜੀ, ਜਦੋਂ ਵੀ ਕਿਸੇ ਸਿੰਘ ਨੇ ਸ਼ਹਾਦਤ ਦਿੱਤੀ ਉਦੋਂ japji sahib ਦਾ ਪਾਠ ਕੀਤਾ। ਇੱਕ ਵਾਰ baba deep singh ji ਨੇ ਲੰਗਰ ਦੀ ਸੇਵਾ ਵਿੱਚ ਬਰਤਨਾਂ ਦੀ ਸੇਵਾ ਕਰ ਰਹੇ ਸਨ। ਬਰਤਨ ਉਹ ਵਾਰ-ਵਾਰ ਮਾਂਜਦੇ ਪਏ ਸਨ। ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਕੋਲ ਲੰਘੇ ਤਾਂ ਆ ਕੇ ਕਿਹਾ ਤੇ ਵੇਖਿਆ ਕਿ baba deep singh ji ਤਾਂ ਇੱਕੋ ਹੀ ਬਰਤਨ ਨੂੰ ਮਾਂਜੀ ਜਾ ਰਹੇ ਹਨ। ਗੁਰੂ ਜੀ ਕੋਲ ਆਏ ਤੇ ਆ ਕੇ ਪੁੱਛਿਆ। ਵੈਸੇ ਤਾਂ ਗੁਰੂ ਜੀ ਅੰਤਰਜਾਮੀ ਸਨ, ਸਭ ਜਾਣਦੇ ਸਨ, ਪਰ ਉਹਨਾਂ ਨੇ baba deep singh ji ਦੇ ਮੁਖ ਤੋਂ ਸੁਣਨਾ ਸੀ ਉਹ ਅਸਲ ਦੇ ਵਿੱਚ ਕੀ ਕਰਦੇ ਪਏ ਹਨ। ਪਾਤਸ਼ਾਹ ਜੀ ਆਖਦੇ ਹਨ, ਇਹ ਬਰਤਨ ਸਾਫ਼ ਹੋ ਗਿਆ ਹੈ, ਇਸ ਨੂੰ ਤੁਸੀਂ ਹੋਰ ਕਿੰਨਾ ਕੁ ਮਾਂਜੋਗੇ, ਕਿੰਨਾ ਕੁ ਸਾਫ਼ ਕਰੋਗੇ, ਕਿੰਨਾ ਕੁ ਚਮਕਾਓਗੇ? ਆਪਣਾ ਆਪ ਵਿੱਚ ਇਹ ਸ਼ੀਸ਼ਾ ਤਾਂ ਬਣ ਹੀ ਚੁੱਕਿਆ ਹੈ। ਤੁਸੀਂ ਆਪਣਾ ਮੁਖ ਵੇਖੋ, ਭਾਵੇਂ ਇਹਦੇ 'ਚ ਸਾਫ਼ ਦਿਖ ਰਿਹਾ ਹੈ। ਕਹਿੰਦੇ ਕਿ ਬਾਬਾ ਜੀ, ਇਹ ਤਾਂ ਸਾਫ਼ ਹੋ ਚੁੱਕਾ ਹੈ, ਤੁਸੀਂ ਇਸ ਨੂੰ ਹੋਰ ਕਿੰਨਾ ਸਾਫ਼ ਕਰੋਗੇ? ਤੁਸੀਂ ਇਹਨੂੰ ਇੰਨਾ ਕਿਉਂ ਰਗੜਦੇ ਪਏ ਹੋ? baba deep singh ji ਕਹਿੰਦੇ ਕਿ ਪਾਤਸ਼ਾਹ ਜੀ, ਇਹਦੇ ਵਿੱਚੋਂ ਮੈਨੂੰ ਆਪਣਾ ਤਾਂ ਮੂੰਹ ਦਿਸ ਰਿਹਾ ਹੈ, ਮੈਂ ਇਹਨੂੰ ਉਦੋਂ ਤੱਕ ਸਾਫ਼ ਕਰਾਂਗਾ ਜਦੋਂ ਤੱਕ ਇਸ ਦੇ ਵਿੱਚ ਮੈਨੂੰ ਤੁਹਾਡਾ ਮੁਖ ਨਹੀਂ ਦਿਸ ਜਾਂਦਾ। ਗੁਰੂ ਪਾਤਸ਼ਾਹ ਜੀ, ਇਸ ਨੂੰ ਮੈਂ ਇਸ ਕਰਕੇ ਸਾਫ਼ ਕਰ ਰਿਹਾ ਹਾਂ ਕਿ ਇਸ ਦੇ ਵਿੱਚੋਂ ਤੁਹਾਡਾ ਚਿਹਰਾ ਦਿਸ ਜਾਵੇ। ਤਾਂ ਸੱਚੇ ਪਾਤਸ਼ਾਹ ਜੀ ਸਾਧ ਸੰਗਤ ਨੂੰ ਉਦਾਹਰਣ ਦਿੰਦੇ ਹੋਏ ਆਖਦੇ ਹਨ ਕਿ baba deep singh ji ਦੇ ਮਨ ਦੀ ਅਵਸਥਾ ਬੜੀ ਹੁਣ ਉੱਚੀ ਹੋ ਚੁੱਕੀ ਹੈ। ਅਸਲ ਦੇ ਵਿੱਚ ਬਰਤਨ ਨੂੰ ਨਹੀਂ, ਇਹ ਤਾਂ ਆਪਣੇ ਅੰਦਰ ਦੀ ਬਿਰਤੀ ਨੂੰ ਸਾਫ਼ ਕਰ ਰਹੇ ਹਨ। baba deep singh ji ਨੇ ਆਪਣੇ ਮਨ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ। ਸਾਧ ਸੰਗਤ ਜੀ, ਪਾਤਸ਼ਾਹ ਜੀ ਆਖਦੇ ਹਨ, ਇਹਨਾਂ ਵਰਗੇ ਸੂਰਮਿਆਂ ਕਰਕੇ ਹੀ ਮੈਂ ਜੰਗ ਜਿੱਤੇ ਹਨ। ਇਹਨਾਂ ਨੇ ਆਪਣੇ ਗੁਰੂ ਤੇ ਭਰੋਸਾ ਰੱਖਿਆ ਹੈ। ਜਦੋਂ ਮਨੁੱਖ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਲੈਂਦਾ ਹੈ ਤੇ ਫਿਰ japji sahib ਦੀ ਬਾਣੀ ਨੂੰ ਜਾਪ ਕਰਦਾ ਹੈ, ਉਹਨਾਂ ਦੇ ਫਿਰ ਸਾਰੇ ਹੀ ਕੰਮਾਂ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਆਪ ਵਰਤਦੇ ਹਨ। ਉਹਨਾਂ ਦੇ ਘਰ ਵਿੱਚ ਬਰਕਤਾਂ, ਖੁਸ਼ੀਆਂ ਫਿਰ ਹਰ ਵੇਲੇ ਬਣੀਆਂ ਰਹਿੰਦੀਆਂ ਹਨ। japji sahib ਦੀ ਬਾਣੀ ਦੇ ਵਿੱਚ ਇੰਨੀ ਬਰਕਤ ਹੈ ਕਿ ਕਿਸੇ ਨੂੰ ਪਾਤਸ਼ਾਹ ਜੀ ਨੇ japji sahib ਦਾ ਸ਼ੁੱਧ ਉਚਾਰਨ ਕਰਕੇ ਸੁਣਾਇਆ। ਤਾਂ ਸਾਧ ਸੰਗਤ ਜੀ, ਜੇਕਰ ਸਾਨੂੰ ਘਰ ਦੇ ਵਿੱਚ ਸੁੱਖ ਸ਼ਾਂਤੀ ਚਾਹੀਦੀ ਹੈ, ਅੱਜ ਤੋਂ ਹੀ japji sahib ਦੀ ਬਾਣੀ ਨੂੰ ਪੜ੍ਹਨਾ ਸ਼ੁਰੂ ਕਰ ਦਿਓ। ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਸਾਰੇ ਹੀ ਕਾਰਜ ਨੂੰ ਰਾਸ ਕਰ ਦੇਣਗੇ। ਜਿਸ ਘਰ ਦੇ ਵਿੱਚ ਘਰ ਦੀਆਂ ਔਰਤਾਂ ਸਵੇਰੇ ਉੱਠ ਕੇ japji sahib ਦਾ ਪਾਠ ਕਰਦੀਆਂ ਹਨ, ਉਸ ਘਰ ਦੇ ਵਿੱਚ ਫਿਰ ਬਰਕਤਾਂ ਹੀ ਬਰਕਤਾਂ ਰਹਿੰਦੀਆਂ ਹਨ।
ਪਰ ਸਾਧ ਸੰਗਤ ਜੀ, ਆਪਾਂ ਸੁੱਖ ਦੇ ਵੇਲੇ ਉਸ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ ਤੇ ਜਦੋਂ ਕੋਈ ਦੁੱਖ ਦੀ ਘੜੀ ਆਉਂਦੀ ਹੈ, ਉਸ ਵੇਲੇ ਸਾਨੂੰ ਵਾਹਿਗੁਰੂ ਜੀ ਫਿਰ ਯਾਦ ਆ ਜਾਂਦੇ ਹਨ। ਉਸ ਵੇਲੇ ਅਸੀਂ ਵਾਹਿਗੁਰੂ ਦੇ ਅੱਗੇ ਬੇਨਤੀਆਂ ਕਰਦੇ ਹਾਂ। ਜੇਕਰ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ ਤਾਂ ਅਸੀਂ ਵਾਹਿਗੁਰੂ ਨੂੰ ਨਹੀਂ ਮੰਨਦੇ, ਤੇ ਜੇਕਰ ਪੂਰੀ ਹੋ ਜਾਂਦੀ ਹੈ ਤਾਂ ਅਸੀਂ ਵੈਸੇ ਹੀ ਵਿਸਾਰ ਲੈਂਦੇ ਹਾਂ। ਸਾਧ ਸੰਗਤ ਜੀ, ਸਾਡੀ ਗੁਰਬਾਣੀ ਦੀ ਤਾਕਤ ਦੇ ਅੱਗੇ ਵੱਡੀ ਤੋਂ ਵੱਡੀ ਤਾਕਤ ਵੀ ਹਾਰ ਜਾਂਦੀ ਹੈ। ਅਸੀਂ ਝੱਟ ਗੁਰਬਾਣੀ ਨੂੰ ਭੁੱਲ ਜਾਂਦੇ ਹਾਂ ਜਦੋਂ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ ਕਿ ਗੁਰਬਾਣੀ ਦਾ ਪਾਠ ਕਰਨ ਦਾ ਕੋਈ ਲਾਭ ਨਹੀਂ। ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਹਨ ਕਿ ਕਿਸੇ ਵੀ ਚੀਜ਼ ਦੀ ਤੁਹਾਡੇ ਘਰ ਦੇ ਕੋਲ ਕੋਈ ਕਮੀ ਨਹੀਂ ਰਹਿ ਜਾਵੇਗੀ, ਤੇ ਨਾ ਹੀ ਮੇਰੇ ਗੁਰੂਆਂ ਦੀ ਤਾਕਤ ਵਿੱਚ ਸਾਧ ਸੰਗਤ ਜੀ ਕੋਈ ਕਮੀ ਹੈ। ਪਰ ਅਸੀਂ ਆਪਣੀਆਂ ਕਮੀਆਂ ਲੱਭਣ ਦੀ ਬਜਾਏ, ਆਪਣੀਆਂ ਕਮੀਆਂ ਸੁਧਾਰਨ ਦੀ ਬਜਾਏ ਆਪਣੇ ਗੁਰੂ ਵੱਲ ਉਂਗਲ ਕਰਦੇ ਹਾਂ। ਓਨੀ ਦੇਰ ਤੱਕ ਬਾਣੀ ਪੜ੍ਹਨ ਦਾ ਸਾਨੂੰ ਕੋਈ ਲਾਭ ਨਹੀਂ ਮਿਲਣਾ ਜਿੰਨੀ ਦੇਰ ਤੱਕ ਸਾਨੂੰ ਸਾਡੇ ਵਾਹਿਗੁਰੂ ਜੀ ਤੇ ਭਰੋਸਾ ਨਹੀਂ ਹੁੰਦਾ। ਸਾਡੇ ਭਰੋਸੇ ਦੇ ਵਿੱਚ ਕਮੀ ਹੈ ਸਾਧ ਸੰਗਤ ਜੀ, ਸਾਡਾ ਭਰੋਸਾ ਹੀ ਕੱਚਾ ਹੈ, ਤਾਂ ਸਾਡੇ ਮਨ ਵਿੱਚ ਕਿੰਤੂ ਪਰੰਤੂ ਤਾਂ ਹੀ ਤਾਂ ਆਉਂਦੇ ਹਨ। ਜੇਕਰ ਜਿੱਥੇ ਵਿਸ਼ਵਾਸ ਹੁੰਦਾ ਹੈ, ਭਰੋਸਾ ਹੁੰਦਾ ਹੈ, ਉੱਥੇ ਫਿਰ ਕਿੰਤੂ ਪਰੰਤੂ ਕਦੇ ਵੀ ਨਹੀਂ ਆਉਂਦੇ, ਕਿਉਂਕਿ ਉੱਥੇ ਭਰੋਸਾ ਹੁੰਦਾ ਹੈ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਮੇਰੇ ਵਾਹਿਗੁਰੂ ਜੀ ਨੂੰ ਪਤਾ ਹੈ ਕਿਹੜੀ ਚੀਜ਼ ਸਾਨੂੰ ਚਾਹੀਦੀ ਹੈ, ਕੀ ਬਖਸ਼ਿਸ਼ ਸਾਡੀ ਝੋਲੀ ਦੇ ਵਿੱਚ ਪਾਉਣੀ ਹੈ, ਸਾਡੇ ਲਈ ਕੀ ਠੀਕ ਹੈ, ਸਾਡੇ ਲਈ ਕੀ ਗਲਤ ਹੈ। ਸਿਰਫ ਪਰਮਾਤਮਾ ਤੇ ਭਰੋਸਾ ਰੱਖੋ। ਜਿਸ ਨੂੰ ਗੁਰੂ ਤੇ ਭਰੋਸਾ ਹੁੰਦਾ ਹੈ, ਉਹ ਆਪਣੇ ਵਾਹਿਗੁਰੂ ਦੀ ਰਜ਼ਾ ਵਿੱਚ ਹਮੇਸ਼ਾ ਖੁਸ਼ ਰਹਿੰਦੇ ਹਨ। ਇਸ ਲਈ ਸਾਧ ਸੰਗਤ ਜੀ, ਆਓ ਮਨ ਦੇ ਸਾਰੇ ਕਿੰਤੂ ਪਰੰਤੂ ਨੂੰ ਕੱਢ ਕੇ, ਸਾਰੇ ਸਵਾਲਾਂ ਨੂੰ ਇੱਕ ਪਾਸੇ ਰੱਖ ਕੇ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਉੱਪਰ ਆਪਣਾ ਭਰੋਸਾ ਕਾਇਮ ਕਰ ਲਈਏ। ਇਸ ਕਰਕੇ ਜਦੋਂ ਵੀ ਇਹ ਸਮਾਂ ਹੁੰਦਾ ਹੈ, ਗੁਰੂ ਦੀ ਭਗਤੀ ਦੀਆਂ ਕਥਾ ਕਹਾਣੀਆਂ ਸੁਣਦੇ ਰਹੋ, ਕਿਉਂਕਿ ਜਦੋਂ ਆਪਾਂ ਕਥਾ ਕਹਾਣੀਆਂ ਸੁਣਦੇ ਹਾਂ, ਸਾਡਾ ਵਿਸ਼ਵਾਸ ਹੋਰ ਪੱਕਾ ਗੁਰਬਾਣੀ ਦੇ ਪ੍ਰਤੀ ਹੋ ਜਾਂਦਾ ਹੈ, ਕਿਉਂਕਿ ਇਹ ਮਨ ਕਿਸੇ ਨੂੰ ਬੰਨੇ ਵੀ ਲੱਗਣ ਨਹੀਂ ਦਿੰਦਾ। ਮਨ ਸਾਨੂੰ ਪੁੱਠੇ ਪਾਸੇ ਲਗਾ ਕੇ ਰੱਖਦਾ ਹੈ। ਮਨ ਹੀ ਮਨ ਦੀ ਖੁਰਾਕ ਨੂੰ ਤਿਆਗ ਕਰ ਦਿਓ। ਮਨ ਦੀ ਖੁਰਾਕ ਹੈ ਗੁਰਬਾਣੀ। ਗੁਰਬਾਣੀ ਦੇ ਗਿਆਨ ਨਾਲ ਇਸ ਨੂੰ ਭਰ ਕੇ ਰੱਖੋ। ਸਾਧ ਸੰਗਤ ਜੀ, ਅਸੀਂ ਜਿਸ ਪੌੜੀ ਦਾ ਜਾਪ ਕਰਨ ਨੂੰ ਤੁਹਾਨੂੰ ਕਹਿ ਰਹੇ ਸੀ, ਉਹ ਹੈ ਜੀ ਮੂਲ ਮੰਤਰ ਦਾ ਜਾਪ। ਸੋ ਆਪਾਂ ਵੇਖਣਾ ਹੈ ਕਿ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਕਿਵੇਂ ਸਮਾਂ ਕੱਢ ਸਕਦੇ ਹਾਂ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਤੋਂ ਬਿਨਾਂ ਹੋਰ ਕੋਈ ਵੀ ਸੱਚਾ ਸਹਾਰਾ ਸਾਡਾ ਹੈ ਹੀ ਨਹੀਂ। ਆਪਣੀ ਜ਼ਿੰਦਗੀ ਵਿੱਚ ਭਾਵੇਂ ਪਰਖ ਕੇ ਵੇਖ ਲਿਓ, ਅੱਜ ਕੱਲ੍ਹ ਦੇ ਕਲਯੁੱਗ ਵਰਗੇ ਜ਼ਮਾਨੇ ਦੇ ਵਿੱਚ ਪਰਮਾਤਮਾ ਤੋਂ ਬਿਨਾਂ ਤੁਹਾਨੂੰ ਕੋਈ ਵੀ ਆਪਣਾ ਨਹੀਂ ਲੱਗੇਗਾ। ਹਰ ਕੋਈ ਰਿਸ਼ਤਾ ਜਿਹੜਾ ਹੈ ਸਿਰਫ ਮਤਲਬ ਦਾ ਹੈ। ਸਾਡੀ ਕੋਈ ਵੀ ਹੋਰ ਬਾਂਹ ਨਹੀਂ ਫੜ ਸਕਦਾ। ਲੋਕ ਪਰਲੋਕ ਦੇ ਪਰਦੇ ਵੀ ਕੋਈ ਨਹੀਂ ਕੱਜ ਸਕਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਨੇ ਹੀ ਸਾਡੇ ਪਰਦੇ ਕੱਜਣੇ ਹਨ। ਫਿਰ ਆਪਣੇ ਗੁਰੂ ਜੀ ਨੂੰ ਜ਼ਰੂਰ ਯਾਦ ਕਰਿਆ ਕਰੋ।
ਜਿਹੜੇ ਭੈਣ ਭਰਾ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਹਨ, ਗੁਰਬਾਣੀ ਦਾ ਪਾਠ ਕਰਦੇ ਹਨ, ਉਹਨਾਂ ਦੇ ਅੱਗੇ ਬੇਨਤੀ ਹੈ ਜੀ ਕਿ ਉਹ ਥੋੜ੍ਹਾ ਜਿਹਾ ਹੋਰ ਅੱਗੇ ਨਾਲੋਂ ਵੱਧ ਪਾਠ ਕਰਨ ਦੀ ਕੋਸ਼ਿਸ਼ ਕਰਨ, ਗੁਰਬਾਣੀ ਦੇ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨ। japji sahib ਦੀ ਬਾਣੀ ਤੋਂ ਸ਼ੁਰੂਆਤ ਹੀ ਕਰ ਲੈਣ, ਚਾਹੇ ਉਹ ਇੱਕ ਪੰਕਤੀ ਜਾਂ ਇੱਕ ਪੌੜੀ ਦੇ ਹੀ ਰੋਜ਼ ਅਰਥ ਸਮਝ ਲਿਆ ਕਰਨ। ਕਰਦਿਆਂ ਕਰਦਿਆਂ ਵੇਖਿਓ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ japji sahib ਸਾਰੀ ਬਾਣੀ ਦਾ ਤੁਸੀਂ ਅਰਥ ਸਮਝਣੇ ਸ਼ੁਰੂ ਕਰ ਦਿਓਗੇ ਤੇ ਤੁਹਾਡੇ ਉੱਤੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਵੀ ਹੋਣੀ ਸ਼ੁਰੂ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਜਿਹੜੇ ਲੋਕ ਬਿਲਕੁਲ ਵੀ ਪਾਠ ਨਹੀਂ ਕਰਦੇ, ਕਮ ਸੇ ਕਮ moolmantar ਦਾ ਜਾਪ ਹੀ ਕਰ ਲਿਆ ਕਰੋ, ਫਿਰ ਵਾਹਿਗੁਰੂ ਜੀ ਦਾ ਸਿਮਰਨ ਹੀ ਕਰ ਲਿਆ ਕਰੋ। ਸਾਧ ਸੰਗਤ ਜੀ, ਫਿਰ ਵੇਖਿਓ ਪਰਮਾਤਮਾ ਜੀ ਤੁਹਾਡੇ ਘਰ ਵਿੱਚ ਫਿਰ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਰਹਿਣ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।